ਕੁਛ ਹਿੰਦੀ, ਕੁਛ ਇੰਗਲਿਸ਼ ਵਾਲੇ, ਚਲੋ ਉਹ ਬਾਊਂਡਰੀ ਨਹੀਂ ਹੋਣੀ ਚਾਹੀਦੀ ਜਿਹੜੀ ਲੈਂਗੁਏਜ ਆ। ਸਿੱਖਿਆ ਤੇ ਕਿਤੇ ਵੀ ਆ, ਸਾਡੇ ਮਸਕੀਨ ਸਾਹਿਬ ਕਈਆਂ ਦੀ ਐਗਜ਼ਾਮਪਲ ਦਿੰਦੇ ਆ। ਬਾਬੇ ਸਾਡੇ ਲਈ ਬਾਬੇ ਨੇ, ਕਿਉਂਕਿ ਬਾਣੀ ਵਿੱਚ ਆ ਗਈ ਗੁਰਬਾਣੀ 'ਚ, ਪਰ ਉਹ ਬ੍ਰਾਹਮਣ ਸੀਗੇ ਬੰਗਾਲ ਦੇ। ਤੇ ਸਭ ਤੋਂ ਔਖੀ ਜਿਹੜੀ ਬਾਣੀ ਆ ਉਹ ਸੰਸਕ੍ਰਿਤ ਦੇ ਵਿੱਚ, ਉਹ ਭਗਤ ਜੈਦੇਵ ਦੀ ਆ। ਇਹੋ ਜਿਹੇ ਕਈ ਸ਼ਬਦ ਨੇ ਜਿਹੜੇ ਰੂਟੀਨ 'ਚ ਕਿਸੇ ਦੇ ਮੂੰਹੋਂ ਸੁਣੋ ਤਾਂ ਤੁਸੀਂ ਬੜੇ ਗਦਗਦ ਹੋਣ ਬੜੇ, ਤੁਸੀਂ ਕਹਿੰਦੇ ਵੀ ਇਹ ਕਿਤਾਬ, ਇਹ ਸ਼ਬਦ ਆਏ ਕਿੱਥੋਂ? ਸ਼ਬਦ ਭਾਈ ਕਿਤਾਬਾਂ 'ਚ ਹੀ ਆ, ਪੜ੍ਹੋ ਤੁਸੀਂ। ਹੁਣ ਮੈਂ ਕਹਿੰਦਾ ਕਿ ਆਪਣੀ ਵਾਈਫ ਨੂੰ ਕਹਿੰਦਾ ਇਹਨਾਂ ਨੂੰ ਵਧੀਆ ਕੰਸੈਪਟ ਲੱਭ ਕੇ ਦੇ ਮੋਬਾਈਲ ਦੇ ਵਿੱਚ, ਚੰਗੇ ਕੰਸੈਪਟ ਲੱਭ ਕੇ ਦੇ। ਭਾਜੀ ਏਡੀ ਥੋੜ੍ਹੀ ਗੱਲ ਹੈ, ਸਾਡਾ ਗੁਰਬਾਣੀ ਦਾ ਸਿਧਾਂਤ ਹੈ, ਜਿਹੜੀ ਚੀਜ਼ ਤੁਹਾਡੇ ਹੱਥ 'ਚ ਆ ਉਹਦਾ ਸੱਤ ਕਰੋ, ਵਾਹਿਗੁਰੂ ਸਤਿਨਾਮ। ਭਾਈ ਅਜਮੇਰ ਸਿੰਘ ਆ, ਉਹਨੂੰ ਕੌਣ ਸੁਣ ਲੂਗਾ, ਪੜ੍ਹ ਲੂਗਾ ਜੀ, ਕੌਣ ਸਮਝ ਲੂਗਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਇਸ ਵਕਤ ਅੰਮ੍ਰਿਤਸਰ ਦੀ ਯੂਟੀ ਮਾਰਕੀਟ ਦੇ ਵਿੱਚ ਮੌਜੂਦ ਹੈਗੇ ਆ। ਅਕਸਰ ਇੱਥੋਂ ਲੰਘਦੇ ਆ, ਪਰ ਅੱਜ ਖਾਸ ਧਿਆਨ ਇਸ ਜਗ੍ਹਾ ਤੇ ਪਿਆ ਜਿੱਥੇ ਇਹ ਮੁਫਤ ਲਾਇਬ੍ਰੇਰੀ ਸਾਨੂੰ ਦੇਖਣ ਨੂੰ ਮਿਲੇਗੀ। ਕੋਈ ਵੀ ਕਿਤਾਬ ਜੇਕਰ ਤੁਸੀਂ ਪੜ੍ਹਨੀ ਹੈ ਤਾਂ ਤੁਹਾਨੂੰ ਇਸ ਜਗ੍ਹਾ ਤੋਂ ਮੁਫਤ ਕਿਤਾਬ ਮਿਲੇਗੀ। ਤੁਸੀਂ ਜੇਕਰ ਘਰ ਲੈ ਕੇ ਜਾਣਾ ਚਾਹੁੰਦੇ ਹੋਵੋ, ਘਰ ਲੈ ਕੇ ਜਾ ਸਕਦੇ ਹੋ। ਵਾਪਸ ਜਿਹੜੀ ਜੋ ਕਿਤਾਬ ਤੁਸੀਂ ਇੱਥੇ ਰੱਖ ਸਕਦੇ ਹੋ ਜਾਂ ਇਸ ਜਗ੍ਹਾ ਤੇ ਬੈਠ ਕੇ ਆਪਣਾ ਜਿਹੜਾ ਇੱਕ ਵਧੀਆ ਟਾਈਮ ਸਪੈਂਡ ਕਰ ਸਕਦੇ ਹੋ। ਇਹ ਮੌਕਾ ਜੇਕਰ ਕਹਿ ਲਈਏ ਤਾਂ ਸਿਰਫ ਤੇ ਗੁਰਪ੍ਰੀਤ ਸਿੰਘ ਬਾਈ, ਕਿਉਂਕਿ ਅੰਮ੍ਰਿਤਸਰ ਕੀ ਸ਼ਾਇਦ ਆਪਾਂ ਹੋਰ ਸ਼ਹਿਰ ਦੇ ਵਿੱਚ ਵੀ ਐਸਾ ਕੰਸੈਪਟ ਆਪਾਂ ਨਹੀਂ ਦੇਖਿਆ। ਗੱਲਬਾਤ ਕਰਦੇ ਵੀਰ ਉਹਨਾਂ ਨਾਲ। ਵੀਰੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਕਿੱਦਾਂ ਇਹ ਸੋਚਿਆ, ਮਾਈਂਡ ਦੇ ਵਿੱਚ ਇਹ ਕੰਸੈਪਟ ਲੈ ਕੇ ਆਏ ਕਿ ਇੱਕ ਰੋਡ ਸਾਈਡ ਤੇ ਇੱਦਾਂ ਇੱਕ ਫ੍ਰੀ ਲਾਇਬ੍ਰੇਰੀ ਸ਼ੁਰੂ ਕੀਤੀ ਜਾਵੇ?
ਵੀਰ ਜੀ, ਅਸਲ 'ਚ ਵੇਖਿਓ ਨਾ ਤੁਸੀਂ, ਇੱਥੇ ਸਾਰਾ ਯੰਗ ਜਨਰੇਸ਼ਨ ਹੀ ਆ। ਯੰਗ ਜਨਰੇਸ਼ਨ, ਅਸੀਂ ਸਿਰਫ ਕਾਲਜ ਯੂਨੀਵਰਸਿਟੀ ਪਹੁੰਚਣ ਦੀ ਕਾਹਲੀ ਹੁੰਦੀ ਆ, ਭਾਵੇਂ ਕਲਾਸਾਂ ਲਾਈਏ ਭਾਵੇਂ ਨਾ ਲਾਈਏ। ਤੇ ਮੰਨ ਲਓ ਚਲੋ ਕਲਾਸਾਂ ਲਾ ਕੇ ਵੀ ਜੇ ਕੋਈ ਫ੍ਰੀ ਟਾਈਮ ਕੋਈ ਧੀ ਭੈਣ ਨਿਕਲਦੀ ਆ, ਕੋਈ ਮੰਨ ਲਓ ਕਿਸੇ ਨੂੰ ਉਹਨੇ ਵੇਟ ਹੀ ਕਰਨਾ ਕਿਸੇ ਨੂੰ, ਤੇ ਵੇਟ ਕਰਨ ਵਾਸਤੇ ਕਿਸੇ ਮੰਨ ਲਓ ਰੈਸਟੋਰੈਂਟ 'ਚ ਵੀ ਤੁਸੀਂ ਬੈਠੋਗੇ ਤੇ ਉੱਥੇ ਤੁਸੀਂ ਚਲੋ ਮੈਨੂੰ ਪਤਾ ਪਾਕਟ ਮਨੀ ਦਾ ਸਟੂਡੈਂਟ ਲਾਈਫ 'ਚ ਕਿੰਨੀ ਕੁ ਹੁੰਦੀ ਆ, ਤੇ ਤੁਸੀਂ ਕੌਫੀ ਪੀਓਗੇ, ਕੌਫੀ ਪੀਣ ਦੇ ਬਹਾਨੇ ਤੁਸੀਂ ਫੋਨ ਚਾਰਜ ਕਰੋਗੇ। ਤੇ ਸਾਡੇ ਵੱਲੋਂ ਉਪਰਾਲਾ ਉਹਨਾਂ ਵਾਸਤੇ ਆ, ਸਟੂਡੈਂਟ ਵਾਸਤੇ, ਸਟਰਗਲ ਵਾਸਤੇ, ਜ਼ਿਆਦਾ ਜਿਹੜੇ ਸਟਰਗਲ ਕਰ ਰਹੇ ਨੇ। ਫੋਨ ਚਾਰਜ ਕਰੋ, ਚਾਹ ਕੌਫੀ ਪੀਣੀ ਕੋਈ ਨਹੀਂ, ਥੱਲੇ ਬਹਿ ਜਾਂਗੇ ਆਪਾਂ, ਥੱਲੇ ਤੁਹਾਨੂੰ ਚਾਹ ਪਿਆ ਦਾਂਗੇ, ਪਿੱਛੇ ਸਾਡੇ ਕੋਲ ਜਗ੍ਹਾ ਮਿਲ ਜਾਣੀ ਆ, ਅਸੀਂ ਫਿਰ ਉੱਥੇ ਪਿੱਛੇ ਪਿਛਲੇ ਬੈਕ ਸਾਈਡ 'ਤੇ ਤੁਹਾਨੂੰ ਚਾਹ ਕੌਫੀ ਵੀ ਪ੍ਰੋਵਾਈਡ ਕਰਾਵਾਂਗੇ। ਤੁਸੀਂ ਆਪਣਾ ਵਧੀਆ ਟਾਈਮ ਸਪੈਂਡ ਕਰ ਸਕਦੇ ਹੋ। ਮਤਲਬ ਜ਼ਰੂਰੀ ਨਹੀਂ ਅਸੀਂ ਕਹਿ ਦਿੰਦੇ ਤੁਸੀਂ ਫੋਨ ਛੱਡੋ, ਫੋਨ ਛੱਡੋ, ਅਸੀਂ ਤਰੀਕਾ ਕਰਕੇ ਵੇਖ ਲੈਂਦੇ ਹਾਂ। ਸਾਨੂੰ ਕਾਫੀ ਸੁਝਾਅ ਵੀ ਮਿਲੇ ਨੇ, ਕੁਛ ਹਿੰਦੀ, ਕੁਛ ਇੰਗਲਿਸ਼ ਵਾਲੇ। ਚਲੋ ਉਹ ਬਾਊਂਡਰੀ ਨਹੀਂ ਹੋਣੀ ਚਾਹੀਦੀ ਜਿਹੜੀ ਲੈਂਗੁਏਜ ਆ। ਸਿੱਖਿਆ ਤੇ ਕਿਤੇ ਵੀ ਆ, ਸਾਡੇ ਮਸਕੀਨ ਸਾਹਿਬ ਕਈਆਂ ਦੀ ਐਗਜ਼ਾਮਪਲ ਦਿੰਦੇ ਆ, ਅਰਬ ਕੰਟਰੀਆਂ ਦੀ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹਦੇ 'ਚ ਕਹਿੰਦੇ ਕਿ 8 ਲਾਈਨਾਂ ਦਾ ਇੱਕ ਪਦਾ ਪੰਡਤ ਜੈ ਪਦਾ ਪੰਡਤ ਜੀ ਨੇ, ਮਤਲਬ ਬਾਬੇ, ਸਾਡੇ ਲਈ ਬਾਬੇ ਨੇ, ਕਿਉਂਕਿ ਬਾਣੀ ਵਿੱਚ ਆ ਗਈ ਗੁਰਬਾਣੀ 'ਚ, ਪਰ ਉਹ ਬ੍ਰਾਹਮਣ ਸੀਗੇ ਬੰਗਾਲ ਦੇ। ਤੇ ਸਭ ਤੋਂ ਔਖੀ ਜਿਹੜੀ ਬਾਣੀ ਆ ਉਹ ਸੰਸਕ੍ਰਿਤ ਦੇ ਵਿੱਚ, ਉਹ ਭਗਤ ਜੈਦੇਵ ਦੀ ਆ। ਤੇ ਜਦੋਂ ਉਹ ਪੰਡਤਾਂ ਦੀ ਬਾਣੀ ਵਿੱਚ, ਮੁਸਲਮਾਨ ਫਕੀਰਾਂ ਦੀ ਬਾਣੀ ਵਿੱਚ, ਚਲੋ ਉਹ ਤਾਂ ਗੁਰੂ ਗ੍ਰੰਥ ਸਾਹਿਬ ਹੋ ਗਏ, ਉਹਨਾਂ ਨੂੰ ਆਪਾਂ ਇੱਦਾਂ ਨਹੀਂ ਰੱਖ ਸਕਦੇ, ਉਹ ਸਾਡੇ ਲਈ ਬੜੇ ਸਤਿਕਾਰਯੋਗ ਨੇ, ਉਹਨਾਂ ਵਾਸਤੇ ਸਪੈਸ਼ਲ ਸ਼ਰਧਾ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਪਰ ਜੇ ਤੁਸੀਂ ਇਹਨਾਂ ਨੂੰ ਪੜ੍ਹਨ ਲੱਗੋਗੇ ਹੌਲੀ ਹੌਲੀ, ਤੁਹਾਡਾ ਪੜ੍ਹਨ 'ਚ ਰੁਚੀ ਹੋਊਗੀ। ਇਹੋ ਜਿਹੇ ਕਈ ਸ਼ਬਦ ਨੇ ਜਿਹੜੇ ਰੂਟੀਨ 'ਚ ਕਿਸੇ ਦੇ ਮੂੰਹੋਂ ਸੁਣੋ ਤਾਂ ਤੁਸੀਂ ਬੜੇ ਗਦਗਦ ਹੋਣ ਬੜੇ, ਤੁਸੀਂ ਕਹਿੰਦੇ ਵੀ ਇਹ ਕਿਤਾਬ, ਇਹ ਸ਼ਬਦ ਆਏ ਕਿੱਥੋਂ? ਸ਼ਬਦ ਭਾਈ ਕਿਤਾਬਾਂ 'ਚ ਹੀ ਆ, ਪੜ੍ਹੋ ਤੁਸੀਂ, ਹੈ ਨਾ। ਤੇ ਸੋ ਮੇਰੇ ਕਹਿਣ ਦਾ ਮਤਲਬ ਹੈ ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਲਾਈਨ ਤੁਹਾਡੇ ਦਿਮਾਗ 'ਚ ਕਿਤੇ ਕੋਈ ਚੀਜ਼ ਮੰਨ ਲਓ ਵੱਜਦੀ ਆ।
ਅੱਖਰ ਨਾਲ ਤੁਸੀਂ ਕਿਵੇਂ ਜੁੜੇ? ਕਿਉਂਕਿ ਇਹ ਬੰਦਾ ਉਦੋਂ ਹੀ ਸੋਚਦਾ ਹੈ ਜਦੋਂ ਆਪਣੇ ਤੇ ਬੀਤੀ ਹੋਵੇ ਕੁਝ ਅਜਿਹਾ, ਕੋਈ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਹੋਇਆ ਹੋਵੇ।
ਨਹੀਂ ਭਾਜੀ, ਵੇਖੋ, ਉਹ ਕਈ ਭਰਾਵਾਂ ਨਾਲ ਹੁੰਦੇ ਆ ਕਿ ਸਾਨੂੰ ਫਲਾਣਾ ਮੋੜ ਮਿਲਿਆ, ਸਾਨੂੰ ਫਲਾਣਾ ਮੋੜ ਮਿਲਿਆ। ਇਹੋ ਜਿਹੀ ਕੋਈ ਗੱਲ ਨਹੀਂ ਭਾਜੀ, ਹੈ ਨਾ। ਤੇ ਕੋਈ ਮੋੜ ਨਹੀਂ, ਬਸ ਇਹ ਕਿ ਮਹਾਰਾਜ ਦੀ ਕਿਰਪਾ ਹੋਈ, ਭਾਈ ਜਗਰਾਜ ਸਿੰਘ ਜੀ ਹੋਣਾਂ ਨੇ ਮੈਨੂੰ ਬੜਾ ਗਲ ਨਾਲ ਲਾਇਆ ਸੀ। ਮੈਂ ਅਸਲ 'ਚ ਟੁੱਟ ਚੁੱਕਿਆ ਸੀਗਾ ਕਿਉਂਕਿ ਮੇਰੇ ਸਿਰ 'ਤੇ ਪੱਗ ਨਹੀਂ ਸੀ। ਤੇ ਸਾਨੂੰ ਐਂ ਜਿਵੇਂ ਪ੍ਰਚਾਰਿਆ ਜਾਂਦਾ ਨਾ ਵੀ ਤੂੰ ਜੇ ਕੋਈ ਗੱਲ ਕਰਨੀ ਹੈ ਤੇ ਪਹਿਲਾਂ ਪੱਗ ਬੰਨ੍ਹ, ਮਤਲਬ ਸਾਡੇ ਮੂੰਹ ਬੰਦ ਕਰਾਏ ਜਾਂਦੇ ਆ। ਪਰ ਮੈਨੂੰ ਭਾਈ ਜਗਰਾਜ ਸਿੰਘ ਜੀ ਹੋਣਾਂ ਨੇ ਨਾ ਬੜਾ ਪੁਚਕਾਰਿਆ ਵੀ ਹੋ ਸਕਦਾ ਜੇ ਤੈਨੂੰ ਪੁਚਕਾਰ ਲਿਆ ਤੂੰ ਵਾਪਸ ਵੀ ਮੁੜ ਸਕਦਾ, ਹੈ ਨਾ। ਮੈਂ ਇਹਨਾਂ ਦਾ ਧੰਨਵਾਦੀ ਹਾਂ ਜੀ ਸ਼ੁਰੂ ਤੋਂ ਹੀ। ਮਤਲਬ ਮੈਂ ਹੋ ਸਕਦਾ ਕਿ 8-9 ਸਾਲ ਤੋਂ ਕੋਸ਼ਿਸ਼ ਕਰ ਰਿਹਾ ਵਾਂ, ਪਰ ਮੈਨੂੰ ਰਾਹ ਨਹੀਂ ਲੱਭਦਾ, ਬੋਲਣ ਦਾ ਹੀ ਨਹੀਂ ਰਾਹ ਲੱਭਦਾ। ਇਹਨਾਂ ਨੇ ਪੁਚਕਾਰਿਆ ਵੀ ਕੋਈ ਗੱਲ ਨਹੀਂ, ਤੇ ਉਹ ਲਹਿਰਾਂ ਬਹਿਰਾਂ ਨੇ ਉਦੋਂ ਦੀਆਂ।
ਹੁਣ ਆਉਂਦੇ ਨੌਜਵਾਨ ਕਿਤਾਬਾਂ ਪੜ੍ਹਦੇ ਆ ਇੱਥੇ?
ਭਾਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਆਉਂਦੇ ਆ ਜੀ, ਬਿਲਕੁਲ ਆਉਂਦੇ ਆ। ਤੇ ਸੋਹਣੀ ਆ ਜੀ, ਹੋਰ ਵੀ ਭਰਾ ਕਹਿੰਦੇ ਵੀ ਅਸੀਂ ਰੱਖਾਂਗੇ, ਕਿੱਡੀ ਕੁ ਗੱਲ ਆ। ਤੇ ਕਿਤਾਬਾਂ ਤੇ ਭਾਈ ਇਹਨਾਂ ਨੇ ਸਾਨੂੰ ਕਾਫੀ ਦੇ ਤੀਆਂ, ਤੇ ਮੇਰੇ ਤਾਂ ਸਗੋਂ ਪੈਸੇ ਘੱਟ ਹੀ ਲੱਗੇ, 8-10 ਹਜ਼ਾਰ ਰੁਪਏ ਲੱਗਾ। ਤੇ ਮੇਰੇ ਖਿਆਲ ਨਾਲ ਜੇ ਆਪਾਂ ਕਿਤਾਬਾਂ ਦੀ ਕੀਮਤ ਗਿਣਾਂਗੇ, ਕੁਛ ਗਈਆਂ ਵੀ ਆ, 20,000 ਦੀ ਹੋਣੀ ਆ। ਤੇ ਮੇਰਾ ਕੀ ਲੱਗਾ ਭਾਜੀ, ਉਹ ਤਾਂ ਲੋਕ ਆਪ ਦੇਈ ਜਾਂਦੇ ਆ, ਹੈ ਨਾ। ਕੋਈ ਸ਼ੁਰੂ ਤੇ ਕਰੋ ਤੁਸੀਂ। ਅਸੀਂ ਕਹਿ ਦਿੰਦੇ ਹਾਂ, ਵੇਖੋ ਮੈਂ ਆਪਣੇ ਘਰ ਦੇ ਵਿੱਚ ਹੀ ਗੱਲ ਕਰ ਲਾਂ, ਮੈਂ ਆਪਣੀ ਧੀ ਨੂੰ ਕਹਿੰਦਾ ਮੋਬਾਈਲ ਛੱਡੋ। ਹੁਣ ਮੈਂ ਕਹਿੰਦਾ ਕਿ ਆਪਣੀ ਵਾਈਫ ਨੂੰ ਕਹਿੰਦਾ ਇਹਨਾਂ ਨੂੰ ਵਧੀਆ ਕੰਸੈਪਟ ਲੱਭ ਕੇ ਦੇ ਮੋਬਾਈਲ ਦੇ ਵਿੱਚ, ਚੰਗੇ ਕੰਸੈਪਟ ਲੱਭ ਕੇ ਦੇ, ਆਪਣੇ ਧਿਆਨ 'ਚ ਰੱਖ, ਉਹਨਾਂ ਦਾ ਇੰਟਰਸਟ ਬਣੇ। ਜੇ ਕਿਤਾਬ ਪੜ੍ਹਨੀ, ਕਿਤਾਬ ਪੜ੍ਹੇ। ਭਾਜੀ, ਏਡੀ ਥੋੜ੍ਹੀ ਗੱਲ ਹੈ, ਸਾਡਾ ਗੁਰਬਾਣੀ ਦਾ ਸਿਧਾਂਤ ਹੈ, ਜਿਹੜੀ ਚੀਜ਼ ਤੁਹਾਡੇ ਹੱਥ 'ਚ ਆ ਉਹਦਾ ਸੱਤ ਕਰੋ, ਵਾਹਿਗੁਰੂ ਸਤਿਨਾਮ। ਅਸੀਂ ਚਾਹ ਫੜਦੇ ਹਾਂ, ਇਹ 'ਚ ਕੈਫੀਨ ਆ। ਅਸੀਂ ਰੋਟੀ ਖਾਂਦੇ ਹਾਂ, ਇਹਦੇ 'ਚ ਗਲੂਕੋਜ਼ ਆ, ਇਹ 'ਚ ਕਾਰਬੋਹਾਈਡਰੇਟ ਆ। ਅਸੀਂ ਫੋਨ ਫੜਦੇ ਹਾਂ, ਉਹ ਛੱਡਦੇ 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 ਸਾਡੇ ਘਰਾਂ ਦੀ ਲੜਾਈ ਅੱਧੀ ਹੋ ਜਾਂਦੀ ਆ, ਤੂੰ ਫੋਨ ਛੱਡ, ਤੂੰ ਫੋਨ ਛੱਡ। ਉਹ ਫੜ ਲਓ ਯਾਰ, ਕੋਈ ਇਹ ਥੋੜ੍ਹੀ ਗੱਲ ਆ ਵੀ ਫੋਨ ਜ਼ਹਿਰ ਥੋੜ੍ਹੀ ਕੋਈ। ਸਾਡੇ ਕੋਲ ਉਦੋਂ ਹੀ ਪਹੁੰਚਿਆ, ਚੰਦਰਮੇ ਤੇ ਕਦੋਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ ਵਾਇਰਲੈਸ। ਮਤਲਬ ਸਰਕਾਰ ਨੇ ਫੋਨ ਸਾਡੇ ਕੋਲ ਉਦੋਂ ਹੀ ਫੜਾਇਆ ਜਦੋਂ ਉਹ ਸਾਨੂੰ ਕੰਟਰੋਲ ਕਰ ਸਕਦੀ ਆ, ਅਸੀਂ ਇਹ ਤੋਂ ਬਾਹਰ ਨਹੀਂ ਜਾ ਸਕਦੇ। ਪਰ ਇਹ ਹੈ ਕਿ ਜਿਹੜੀ ਇਹ 'ਚ ਚੰਗੀ ਚੀਜ਼ ਉਹ ਤਾਂ ਆਪਾਂ ਵੇਖ ਹੀ ਸਕਦੇ ਹਾਂ। ਮੈਂ ਕਈ ਚੀਜ਼ਾਂ ਫੋਨ 'ਚੋਂ ਲੱਭੀਆਂ ਨੇ ਭਾਜੀ, ਨਹੀਂ ਪਤਾ, ਫਿਰ ਵੈਰੀਫਾਈ ਕਰਨ ਵਾਸਤੇ ਭਾਈ ਹੋਣਾਂ ਨਾਲ, ਕੋਈ ਹੋਰ ਸੱਜਣ ਆ ਜਾਂਦੇ ਆ, ਉਹਨਾਂ ਨਾਲ ਗੱਲਬਾਤ ਕਰੀਦੀ ਆ। ਜਿੱਥੇ ਗਲਤ ਹੋਈਦਾ ਚੁੱਪ ਕਰ ਜੀਦਾ ਵੀ ਨਹੀਂ, ਇਹ ਗੂਗਲ 'ਤੇ ਗਲਤ ਲਿਖਿਆ ਗਿਆ, ਹੈ ਨਾ। ਜਿਹੜੇ ਸਾਡੇ ਕਿਤਾਬਾਂ 'ਚ ਲਿਖਿਆ ਉਹ ਜ਼ਿਆਦਾ ਸਹੀ ਆ, ਹੈ ਨਾ। ਗੂਗਲ ਤੁਹਾਨੂੰ ਹਿੰਟ ਦੇ ਦੂਗਾ, ਤੁਸੀਂ ਇਹਦੀ ਇਨਕੁਆਇਰੀ ਕਰ ਲਓ, ਬਾਹਰ ਬੁੱਕਸ 'ਚ ਪੜ੍ਹ ਲਓ।
ਬਾਕੀ ਸਾਡੇ ਕੋਲ ਇੱਕ ਹੋਰ ਵੀ ਛੋਟੀ ਜਿਹੀ ਇੱਕ ਰਿਪੋਰਟ ਆਏਗੀ, ਉਹ 'ਚ ਪਤਾ ਲੱਗੂਗਾ ਵੀ ਕਿਹੜੇ ਬੰਦੇ ਕਿਹੜੀਆਂ ਕਿਤਾਬਾਂ ਪੜ੍ਹਨ, ਉਹਨਾਂ ਨੂੰ ਫਾਇਦਾ ਹੋਵੇ। ਮੰਨ ਲਓ ਕਿ ਕੋਈ ਮੇਰੇ ਵਰਗਾ ਬਹੁਤਾ ਹੀ ਕੱਚਾ ਪੀਲਾ ਜਿਹਾ, ਉਹਨੂੰ ਤੁਸੀਂ ਵੱਡੇ ਵੱਡੇ ਸ਼ਬਦ ਦੇ ਦਿਓ, ਉਹਨੇ ਛੱਡ ਕੇ ਭੱਜ ਜਾਣਾ। ਉਹ ਭਾਈ ਅਜਮੇਰ ਸਿੰਘ ਆ, ਉਹਨੂੰ ਕੌਣ ਸੁਣ ਲੂਗਾ, ਪੜ੍ਹ ਲੂਗਾ ਜੀ, ਕੌਣ ਸਮਝ ਲੂਗਾ? ਭਾਈ ਅਜਮੇਰ ਸਿੰਘ ਤੱਕ ਪਹੁੰਚਣ ਤੋਂ ਪਹਿਲਾਂ ਕੋਈ ਛੋਟੇ ਜਿਹੇ, ਮੰਨ ਲਓ ਕਿ ਇੱਕ ਬੜੇ ਸਾਡੇ ਠਰਕੀ ਜਿਹੇ ਬੰਦੇ ਹੈਗੇ ਨੇ, ਉਹਨਾਂ ਦੀ ਕਿਤਾਬਾਂ ਦੇ ਸਕਦੇ ਹਾਂ ਆਪਾਂ। ਨਾਂ ਨਹੀਂ ਲੈਣਾ ਉਹਨਾਂ ਦਾ, ਉਹ ਬੁੱਢੀਆਂ ਫਸਾਉਣ ਦੇ ਤਰੀਕੇ ਬੜੇ ਦੱਸਦੇ ਆ, ਪਰ ਨਹੀਂ, ਉਹ ਗਲਤ ਗੱਲ ਆ, ਉਹ ਨਹੀਂ ਚੀਜ਼ ਹੋਣੀ ਚਾਹੀਦੀ। ਕਿਤਾਬਾਂ ਨੇ, ਉਹੋ ਜਿਹੇ ਕੰਮ ਬਹੁਤ ਨੇ, ਸਰਕਾਰਾਂ ਤੇ ਆਪ ਚਾਹੁਣਗੀਆਂ ਵੀ ਇਹੋ ਜਿਹੇ ਬੰਦੇ ਨੂੰ ਪੜ੍ਹੋ, ਪਰ ਸਾਨੂੰ ਆਪ ਲੱਭਣੇ ਪੈਣੇ ਆ ਵੀ ਕਿਹੜੇ ਬੰਦੇ ਪੜ੍ਹਨੇ ਅਸੀਂ। ਉਹਦੇ ਵਾਸਤੇ ਭਾਈ ਹੁਣਾਂ ਤੋਂ ਤੁਸੀਂ ਗਾਈਡੈਂਸ ਲਓ। ਸਾਡੇ ਜਿਹੜੇ ਰਿਟਾਇਰ ਆਫੀਸਰ ਨੇ, ਜਿਹੜੇ ਚੰਗੇ ਨੇ, ਜਿਹੜੇ ਸਿਧਾਂਤਾਂ ਨੂੰ ਪਿਆਰ ਕਰਦੇ ਨੇ, ਮਾਨਵਤਾ ਦੇ ਸਿਧਾਂਤਾਂ ਨੂੰ ਪਿਆਰ ਕਰਦੇ ਆ, ਤੁਸੀਂ ਉਹਨਾਂ ਦੀ ਰਾਏ ਲਓ, ਕਿਤਾਬਾਂ ਪੜ੍ਹੋ ਭਾਜੀ।
ਤੁਸੀਂ ਕਿਤਾਬਾਂ ਦੇ ਨਾਲ ਮੁਫਤ ਮੋਬਾਈਲ ਚਾਰਜਰ, ਇੱਕ ਹੋਲਡਰ ਦਿੱਤਾ ਇੱਥੇ, ਨਾਲ ਤੁਸੀਂ ਕੰਸੈਪਟ ਇੱਕ ਅਲੱਗ ਸ਼ੁਰੂ ਕਰ ਲਿਆ ਕਿ ਚਾਹ ਕੌਫੀ ਬਹਿ ਕੇ ਪੀਓ।
ਭਾਜੀ, ਜਸਟ ਆਪਣੇ ਵਰਗੇ ਬੰਦੇ ਹੀ ਲੱਭਣੇ ਆਪਾਂ। ਮੈਨੂੰ ਬੜੇ ਬੰਦੇ ਮਿਲੇ ਨੇ ਇੱਥੇ ਜਿਹੜੇ ਚਾਹੁੰਦੇ ਆ ਵੀ ਆਪਾਂ ਇੱਦਾਂ ਦਾ ਕੰਮ ਕਰੀਏ। ਇਹ ਕਿਤੇ ਕਿੱਡੀ ਕੁ ਗੱਲ ਆ, ਇਹ ਕਿਤੇ ਕਿੱਡੀ ਗੱਲ। ਕਹਿੰਦੇ ਅਸੀਂ ਕਿਤਾਬਾਂ ਘਰ 'ਚ ਰੱਖੀਆਂ, ਕਹਿੰਦਾ ਬਾਹਰ ਸਾਂਝੀ ਥਾਂ 'ਤੇ ਰੱਖ ਦਾਂਗੇ, ਕਿੱਡੀ ਕੁ ਗੱਲ ਆ, ਹੈ ਨਾ। ਅਤੇ ਭਾਜੀ ਕੋਈ ਨਾ ਕੋਈ ਸਲਾਹ ਦਿੰਦਾ ਰਹਿੰਦਾ ਕੋਈ ਭਰਾ। ਮਤਲਬ ਇਹ ਹੈ ਕਿ ਆਪਾਂ ਪੂਰੇ ਥੋੜ੍ਹੀ ਆ ਭਾਜੀ, ਆਪਾਂ ਪੂਰੇ ਥੋੜ੍ਹੀ ਹਾਂ। ਆਪਾਂ ਨੂੰ ਜੇ ਕੋਈ ਸਹੀ ਗਾਈਡ ਕਰੂਗਾ ਤਾਂ ਆਪਾਂ ਭਾਜੀ ਗਾਈਡ ਹੋਵਾਂਗੇ ਵੀ, ਹੈ ਨਾ। ਅਤੇ ਜਿੱਦਾਂ ਕੋਈ ਦੱਸੂਗਾ ਆਪਾਂ ਉੱਦਾਂ ਕਰਾਂਗੇ। ਜੇ ਉਹਦੇ 'ਚ ਕੁਛ ਰੱਖਣ ਦੀ ਲੋੜ ਪਊ ਰੱਖਾਂਗੇ, ਜੋ ਚੇਂਜ ਕਰਨਾ ਪਊ ਚੇਂਜ ਕਰਾਂਗੇ ਭਾਜੀ। ਅਤੇ ਇਹ ਹੈ ਕਿ ਸੋਹਣੀ ਮਾਰਕੀਟ ਵੀ ਸੋਹਣੀ ਚੱਲੂਗੀ ਭਾਜੀ। ਕੋਈ ਕਿਸੇ ਵੀ ਚੀਜ਼ ਦੀ ਹੱਬ ਬਣਾਉਣ ਵਾਸਤੇ ਕੋਈ ਨਾ ਕੋਈ ਤਾਂ ਸ਼ੁਰੂਆਤ ਕਰਨੀ ਪੈਂਦੀ ਆ, ਹੈ ਨਾ।
ਅੱਜ ਕੱਲ੍ਹ ਕਹਿੰਦੇ ਅੱਖਰਾਂ ਨਾਲ ਜੋੜਨਾ ਬਹੁਤ ਔਖਾ ਹਰ ਕਿਸੇ ਨੂੰ।
ਭਾਜੀ ਨਹੀਂ, ਐਵੇਂ ਗੱਲਾਂ ਜੇ। ਨਹੀਂ ਭਾਜੀ, ਤੁਸੀਂ ਉਮਰ ਦੇ ਹਿਸਾਬ ਨਾਲ ਕਿਤਾਬਾਂ ਦਿਓ ਨਾ, ਉਮਰ ਦੇ ਹਿਸਾਬ ਨਾਲ ਕਿਤਾਬਾਂ ਦਿਓ। ਜੇ ਬੱਚਿਆਂ ਨੂੰ ਆਪਾਂ ਕਾਇਦਾ ਦਿੰਦੇ ਹਾਂ, ਫਿਰ ਥੋੜ੍ਹੇ ਜਿਹੇ ਵੱਡੀ ਲਾਈਨਾਂ ਪੜ੍ਹਦੇ ਨੇ, ਕਹਾਣੀਆਂ ਪੜ੍ਹਦੇ ਨੇ, ਹੈ ਨਾ। ਉਹ ਕਾਂ ਨੇ ਵੇਖੋ ਜੀ, ਉਹ ਪੱਥਰ ਵਿੱਚ ਪਾਏ, ਅਤੇ ਭਾਜੀ ਬੜੀ ਤਗੜੀ ਗੱਲ ਆ ਵੀ ਜੇ ਕਾਂ ਭੈਣ ਪੱਥਰ ਪਾ ਕੇ ਅਤੇ ਪਾਣੀ ਪੀ ਸਕਦਾ ਤਾਂ ਅਸੀਂ ਤਾਂ ਬੰਦੇ ਹਾਂ, ਹੈ ਨਾ। ਉਹ ਕਹਾਣੀਆਂ ਕਿਤਾਬਾਂ 'ਚ ਹੀ ਆ, ਭਾਵੇਂ ਉਹ ਛੋਟੇ ਹੁੰਦੇ ਸਾਡੇ ਦਿਮਾਗਾਂ 'ਚ ਪਈਆਂ ਨੇ। ਮੰਨ ਲਓ ਵੀ ਹੁਣ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਸਿਲੇਬਸ ਦੇ ਵਿੱਚ ਨਾ ਜੀ ਕਿਸੇ ਵੀ ਧਰਮ ਬਾਰੇ, ਆਪਾਂ ਸਿੱਖ ਧਰਮ ਬਾਰੇ ਜ਼ਿਆਦਾ ਕਹਿੰਦੇ ਹਾਂ ਕਿ ਗਲਤ, ਗੁਰੂਆਂ ਬਾਰੇ ਗਲਤ ਲਿਖਿਆ। ਭਾਜੀ ਸਿਲੇਬਸ 'ਚ ਗਲਤ ਲਿਖ ਸਕਦੇ ਆ ਨਾ, ਤੁਸੀਂ ਚੰਗੇ ਰਾਈਟਰਾਂ ਦੀ ਕਿਤਾਬਾਂ ਪੜ੍ਹ ਲਓ ਅਤੇ ਬੱਚਿਆਂ ਨੂੰ ਪੜ੍ਹਾ ਦਿਓ, ਹੈ ਨਾ। ਅਤੇ ਕਿੰਨਾ ਕੁ ਸਿਲੇਬਸ ਕੋਈ, ਸਗੋਂ ਬੱਚੇ ਟਕਰਾਉਣਗੇ ਸਕੂਲਾਂ 'ਚ ਵੀ ਨਹੀਂ ਨਹੀਂ ਮੈਡਮ ਸਾਡੇ ਇੱਦਾਂ ਲਿਖਿਆ। ਤੁਸੀਂ ਬੱਚੇ ਨੂੰ ਕੌਨਫੀਡੈਂਟਲੀ ਕਹੋ ਨਾ, ਜੋ ਇਸ ਕਿਤਾਬ 'ਚ ਲਿਖਿਆ ਉਹ ਸੱਚ ਆ, ਜੋ ਤੇਰੇ ਸਕੂਲ 'ਚ ਆ ਉਹ ਹੋ ਸਕਦਾ ਕਿ ਉਹਦੇ 'ਚ ਕੋਈ ਸ਼ਬਦ ਅਗਾਂਹ ਪਿਛਾਂਹ ਹੋ ਸਕਣ, ਪਰ ਜਿਹੜੇ ਇਸ ਰਾਈਟਰ ਨੇ ਲਿਖੀਆਂ ਨੇ ਕਿਤਾਬਾਂ, ਇਹ ਬਿਲਕੁਲ ਸਹੀ ਆ। ਅਤੇ ਸੋ ਕਾਫੀ ਚੀਜ਼ਾਂ, ਮੈਂ ਨਹੀਂ ਕਹਿੰਦਾ ਕਿ ਇਹ ਚੀਜ਼ਾਂ ਹੱਲ ਨੇ, ਪਰ ਉਸ ਪਾਸੇ ਨੂੰ ਤੁਰ ਸਕਦੇ ਹਾਂ ਆਪਾਂ, ਹੱਲ ਵਾਲੇ ਪਾਸੇ ਨੂੰ, ਕਿਉਂਕਿ ਜਿਹੜੇ ਸਿਆਣੇ ਬੰਦੇ ਉਹ ਹੱਲ ਕੱਢ ਰਹੇ ਆ, ਅਸੀਂ ਤਾਂ ਨਿਆਣੇ ਆ ਜੀ, ਹੈ ਨਾ।
ਕਾਫੀ ਨੌਜਵਾਨ ਜੋ ਗਲਤ ਪਾਸੇ ਵੀ ਤੁਰੇ ਨੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕਈ ਕਿਤਾਬਾਂ ਐਸੀਆਂ ਵੀ ਨੇ ਜੋ ਪੁੱਠੇ ਪਾਸੇ ਵੀ ਲਾਉਂਦੀਆਂ ਨੇ। ਸੋ ਨੌਜਵਾਨੀ ਨੂੰ ਕੋਈ ਚੰਗਾ ਸੁਨੇਹਾ ਦੇਣਾ ਚਾਹੁੰਦੇ ਹੋ?
ਨਹੀਂ ਭਾਜੀ, ਮੈਂ ਨਹੀਂ ਕਿ ਦੇ ਸਕਦਾ। ਨੌਜਵਾਨੀ ਸਾਰੀ ਸਿਆਣੀ ਭਾਜੀ। ਜਿੰਨੇ ਇੱਥੇ ਤੁਸੀਂ ਗੱਡੀਆਂ 'ਚ ਲੈ ਕੇ ਮੁੰਡੇ ਘੁੰਮਦੇ ਵੇਂਹਦੇ ਹੋ ਨਾ, ਤੁਸੀਂ ਇਹ ਨਹੀਂ ਕਹਿ ਸਕਦੇ ਅਵਾਰਾ ਨੇ। ਇਹ ਘਰੋਂ ਗੱਡੀ ਤੇ ਕੱਪੜਾ ਮਾਰ ਕੇ ਤੁਰਦੇ ਆ ਕਿ ਅੱਜ ਸ਼ਹਿਰੋਂ ਕੋਈ ਨਾ ਕੋਈ ਕੰਮ ਲੱਭਣਾ ਆ, ਅੱਜ ਸ਼ਹਿਰ ਕੋਈ ਕੰਮ ਲੱਭਣਾ। ਇਹ ਇਕੱਲੇ ਅਵਾਰਾਗਰਦੀ ਕਰਨੇ ਆਉਂਦੇ, ਇਹਨਾਂ ਦੀ ਅੱਖਾਂ 'ਚ ਬੜੇ ਸੁਪਨੇ ਆ। ਵੇਖੋ ਤੇ ਸਹੀ, ਸਰਕਾਰ ਸਮਝੇ ਤੇ ਸਹੀ, ਹੈਨਾ।
ਧੰਨਵਾਦ। ਸੋ ਬਿਲਕੁਲ, ਜਿਵੇਂ ਜ਼ਿਕਰ ਕਰ ਚੁੱਕੇ ਆਪਾਂ ਪਹਿਲਾਂ ਵੀ ਕਿ ਅੱਜ ਕੱਲ੍ਹ ਅੱਖਰਾਂ ਨਾਲ ਜੁੜਨਾ ਔਖਾ ਆ, ਪਰ ਕੁਝ ਸਮਾਂ ਆਪਾਂ ਨੂੰ ਜ਼ਰੂਰ ਦੇਣਾ ਚਾਹੀਦਾ ਆ। ਬਹੁਤ ਸੋਹਣਾ ਕਨਸੈਪਟ ਇਹ ਸ਼ੁਰੂ ਕੀਤਾ ਬਾਈ ਉਹਨਾਂ ਨੇ। ਜੇਕਰ ਆਪਾਂ ਯੂਟੀ ਮਾਰਕੀਟ ਦੇ ਵਿੱਚ ਆਈਏ ਤਾਂ ਪੰਜਾਬ ਰਾਇਲਸ ਵਾਲੇ ਉਸ ਦੇ ਬਾਹਰ ਬਿਲਕੁਲ ਇੱਕ ਮਿੰਨੀ ਲਾਇਬ੍ਰੇਰੀ ਕਹਿ ਸਕਦੇ ਹਾਂ। ਤੁਸੀਂ ਕੋਈ ਵੀ ਕਿਤਾਬ ਜੇਕਰ ਪੜ੍ਹਨੀ ਹੋਵੇ ਤਾਂ ਇਸ ਜਗ੍ਹਾ ਤੋਂ ਕਿਤਾਬ ਆਪਣਾ ਇੱਥੇ ਬੈਠੋ, ਤੁਹਾਨੂੰ ਚਾਹ ਵਗੈਰਾ ਜਾਂ ਕੌਫੀ ਵਗੈਰਾ ਜੇਕਰ ਤੁਸੀਂ ਪੀਣਾ ਚਾਹੁੰਦੇ ਹੋਵੋ ਤਾਂ ਉਹ ਵੀ ਤੁਹਾਨੂੰ ਮੁਫਤ ਮਿਲੇਗੀ। ਉਸ ਦੇ ਨਾਲ ਨਾਲ ਜੇਕਰ ਤੁਸੀਂ ਆਪਣਾ ਮੋਬਾਈਲ ਚਾਰਜਿੰਗ ਕਰਨਾ ਚਾਹੁੰਦੇ ਹੋ, ਸੋ ਮੋਬਾਈਲ ਚਾਰਜਿੰਗ ਦੇ ਬਹਾਨੇ ਤੁਸੀਂ ਜੇਕਰ ਇਸ ਕਿਤਾਬ ਦੇ ਵਿੱਚੋਂ ਚਾਰ ਅੱਖਰ ਪੜ੍ਹ ਲਓ ਤਾਂ ਸ਼ਾਇਦ ਉਹ ਵੀ ਕਿਤੇ ਕੰਮ ਆ ਜਾਂਦੇ ਨੇ। ਬਹੁਤ ਵਧੀਆ ਕਨਸੈਪਟ ਹੈ ਇਹ। ਅੰਮ੍ਰਿਤਸਰ ਦੇ ਵਿੱਚ ਸ਼ਾਇਦ ਇਹਨੂੰ ਇਹ ਪਹਿਲਾ ਕਨਸੈਪਟ ਹੈ ਜਿੱਥੇ ਇੱਕ ਚੰਗਾ ਤਰੀਕੇ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ। ਫਿਰ ਆਸ ਕਰਦੇ ਹਾਂ ਕਿ ਇੱਦਾਂ ਦੇ ਸ਼ਹਿਰਾਂ ਦੇ ਵਿੱਚ ਜਾਂ ਹੋਰ ਜੇਕਰ ਅਲੱਗ ਸ਼ਹਿਰਾਂ ਦੀ ਗੱਲ ਕਰ ਲਾਂ ਤਾਂ ਇੱਦਾਂ ਦੇ ਹੋਰ ਕਨਸੈਪਟ ਸ਼ੁਰੂ ਹੋਣੇ ਚਾਹੀਦੇ ਨੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, on Air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।